ਹਾਂ ਦੀਪ, ਹੁਣ ਕੋਈ ਆਇਆ ਉਹਨਾਂ ਦਾ ਫੋਨ ਫਾਨ?
ਹਾਂਜੀ ਪਾਪਾ ਜੀ, ਫੋਨ ਤੇ ਮੰਮੀ ਦਾ ਸਵੇਰ ਦਾ ਸਗੋਂ ਦੋ ਵਾਰੀ ਆ ਗਿਆ। ਮਨ ਭਰਨ ਡਿਆ ਸੀ, ਆਂਦਾ ਸੀ ਕੁੜੀਆਂ ਬਗੈਰ ਮੇਰਾ ਜੀ ਨਹੀਂ ਲੱਗਣ ਡਿਆ, ਘਰ ਖਾਲੀ ਹੋਇਆ ਪਿਆ ਵਾ।
ਤੇ ਹੁਣ ਏਦਾਂ ਕਰੀਏ ਵੀ ਇਹ ਕਿੱਦਾਂ ਹੋਣੀ ਚਾਹੀਦੀ ਆ ਇਹ ਗੱਲ?
ਹੋਣਾ ਹੁਣ ਕੀ ਆ, ਹੁਣ ਵੇਖੀ ਜਾਊਗੀ ਕਿ ਲੰਘਾਉਂਦੇ ਜਿੰਨੇ ਦਿਨ ਲੰਘਦੇ ਆ। ਮੈਂ ਕਿਹਾ ਸੀ, ਮੈਂ ਕਿਹਾ ਨਹੀਂ ਜੀ ਲੱਗਦਾ ਤੇ ਐਤਵਾਰ ਆ ਕੇ ਤੇ ਮਿਲ ਜਿਓ।
ਦੀਪ, ਜਿੱਦਣ ਦੇ ਵੇਖ ਨਿਆਣੇ ਆਏ ਆ, ਸਾਡੇ ਘਰ ਰੌਣਕ ਲੱਗੀ, ਉਹਨਾਂ ਦੇ ਘਰ ਸੁੰਨ ਪਈ ਹੋਣੀ ਆ ਤੇ ਜੀ ਕਿੱਦਾਂ ਲੱਗੇ? ਤੈਨੂੰ ਪਤਾ ਨਿਆਣਿਆਂ ਨਾਲ ਕਿੰਨੀ ਰੌਣਕ ਹੁੰਦੀ ਆ।
ਹੋ ਇਹ ਤੇ ਗੱਲ ਹੈਗੀ ਆ ਮੰਮੀ, ਰੌਣਕ ਤੇ ਨਿਆਣਿਆਂ ਨਾਲ ਹੀ ਆ, ਉੱਥੇ ਤੇ ਸੁੰਨ ਪਈ ਹੋਣੀ ਆ।
ਦੀਪ, ਦੂਜੀ ਗੱਲ ਇਹ ਵਾ ਕਿ ਸਿੰਮੂ ਦੀ ਵਰਦੀ ਜਿਹੜੀ ਆ ਨਾ, ਬਹੁਤ ਭਰਿਸ਼ਟੀ ਜੀ ਹੋਈ ਆ ਤੇ ਨਾ ਠੰਡ ਉੱਤਰ ਆਈ ਆ, ਤੇ ਤੂੰ ਸਵੇਰੇ ਜਾ ਕੇ ਨਾ ਆਪਣੇ ਭਾਪੇ ਦੇ ਨਾਲ ਤੇ ਉਹਦੀ ਮੋਟੀ ਵਰਦੀ ਲੈ ਕੇ ਆ। ਮੈਨੂੰ ਵਰਦੀ ਨਹੀਂ ਚੰਗੀ ਲੱਗਦੀ, ਉੱਥੇ ਚੜਾਉਣ ਜਾਂਦੀ ਆ ਨਾ ਮੈਂ ਬੱਸੇ ਤੇ ਕਈ ਜਾਣੇ ਵੇਂਦੇ ਆ।
ਆਹੋ, ਵਰਦੀ ਤੇ ਉਹਦੀ ਮੈਨੂੰ ਵੀ ਪਤਾ ਖਰਾਬ ਹੋਈ ਆ, ਕੋਈ ਨਹੀਂ ਲੈ ਆਉਨੇ, ਹੁਣ ਮੌਸਮ ਬਦਲ ਗਿਆ, ਹੁਣ ਸਿਆਲ ਵਾਲੀ ਲੈ ਕੇ ਦੇਣੀ ਪੈਣੀ ਸੀ ਉਦਾਂ ਵੀ ਤੇ।
ਆ ਸਵੇਰੇ ਲੈ ਕੇ ਆ ਵਰਦੀ।
ਠੀਕ।
ਤੇ ਮੈਨੂੰ ਕਿਉਂ ਨੀ ਦੱਸਦੀ ਤੂੰ?
ਨਹੀਂ,
ਕੁੜੀ ਦੀ ਵਰਦੀ ਏਦਾਂ ਦੀ ਆ ਤੇ ਤੂੰ ਮੈਨੂੰ ਦੱਸਿਆ ਹੀ ਕੋਈ ਨਹੀਂ।
ਕੋਈ ਗੱਲ ਨਹੀਂ ਆ, ਦੱਸਣਾ ਕੀ ਆ, ਲੈ ਆਵਾਂਗੇ ਸਵੇਰੇ ਜਾ ਕੇ। ਉਂਝ ਇੱਕ ਗੱਲ ਆ ਮੰਮੀ, ਤੁਸੀਂ ਆ ਵਰਦੀ ਵੱਲੋਂ ਵੇਖ ਕੇ ਕਿਹਾ ਵਾ ਤੇ ਵੇਖ ਲਓ ਮਾਂ ਪਿਓ ਵਾ ਤਾਂ ਹੀ ਤੁਹਾਨੂੰ ਮੇਰਾ ਦੁੱਖ ਆਇਆ, ਮੇਰੀਆਂ ਧੀਆਂ ਦਾ ਵੀ ਦੁੱਖ ਆਇਆ ਤੇ ਝੱਟ ਤੁਸੀਂ ਕਹਿ ਤਾ ਵਾ। ਤੇ ਜਿੰਨਾ ਚਿਰ ਤੁਸੀਂ ਜੇ ਤੁਸੀਂ ਤੇ ਮੇਰਾ ਬਥੇਰਾ ਕਰਦੇ ਜੇ, ਤੇ ਕੱਲ ਨੂੰ ਮੈਂ ਸੋਚਦੀ ਆ ਵੀ ਵੀਰ ਮਹੀਨੇ ਦੀ ਛੁੱਟੀ ਕੱਟ ਕੇ ਚਲ ਗਿਆ ਤੇ ਮੇਰੇ ਘਰ ਤੱਕ ਨਹੀਂ ਗਿਆ, ਤੇ ਜੇ ਮੈਂ ਭਾਬੀ ਨਾਲ ਗੱਲ ਕੀਤੀ ਤੇ ਆਂਦੇ ਆ ਇਹ ਛੁੱਟੀ ਮੁੱਕ ਗਈ ਸੀ, ਫੇਰ ਜਿੱਦਣ ਆਉਣਾ ਵਾ ਉਹਨਾਂ ਛੇਤੀ ਮੋੜ ਆਉਣਾ ਦੁਬਾਰਾ ਫੇਰ ਤੇ ਫੇਰ ਤੇਰੇ ਕੋਲ ਜਾਵਾਂਗੇ। ਪਤਾ ਨਹੀਂ ਕਿਉਂ ਇੰਨਾ ਬਦਲ ਗਏ ਆ ਵੀਰ ਜੀ।
ਵੀਰ ਜੀ ਨਹੀਂ ਬਦਲਿਆ, ਜਿਹੜੀਆਂ ਬਗਾਨੀਆਂ ਆਉਂਦੀਆਂ ਨਾ ਉਹ ਬਦਲਾਅ ਕਰ ਦਿੰਦੀਆਂ ਵਾ।
ਸੱਚ ਹੀ ਕਿਸੇ ਨੇ ਕਿਹਾ ਵਾ, ਪੇਕੇ ਤੇ ਮਾਵਾਂ ਨਾਲ ਹੀ ਆ, ਬਾਅਦ ਚ ਨਹੀਂ ਕੋਈ ਭਰਾ ਭਰਜਾਈ ਪੁੱਛਦਾ।
ਮੁੜ ਕੇ ਨਹੀਂ ਕੋਈ ਪੁੱਛਦਾ, ਜਿੰਨਾ ਚਿਰ ਮਾਂ ਪਿਓ ਜੀਂਦਾ ਨਾ ਉਹਨਾਂ ਚਿਰ ਧੀਆਂ ਐਸ਼ ਕਰਦੀਆਂ ਵਾ, ਮੁੜ ਕੇ ਨਹੀਂ ਕੋਈ ਵੀ ਹੁੰਦਾ।
ਮੈਂ ਤੇ
ਤੈਨੂੰ ਕਿ ਤੈਨੂੰ ਕੀ ਇਹ ਗੱਲ ਦੀ ਚਿੰਤਾ ਪਈ ਆ? ਹੈਂ?
ਨਹੀਂ, ਚਿੰਤਾ ਤਾਂ ਨਹੀਂ ਮੈਨੂੰ ਕੋਈ ਵੀ, ਪਰ ਫਿਰ ਵੀ ਚੱਲ ਭਰਾਵਾਂ ਦਾ ਵੀ ਤੇ ਮਾਣ ਹੁੰਦਾ ਹੀ ਆ ਭੈਣਾਂ ਨੂੰ ਵੀ ਸਾਡੇ ਆਉਣ ਜਾਣ ਪੁੱਛਣ।
ਤੂੰ ਕਿੱਦਾਂ ਦੀਆਂ ਗੱਲਾਂ ਕਰਦੀ? ਜਿੰਨਾ ਚਿਰ ਮੈਂ ਜਿੰਨਾ ਵਾਂ, ਮੈਂ ਇੱਥੇ ਘਰ ਦਾ ਮਾਲਕ ਵਾਂ।
ਆਹ
ਠੀਕ ਆ।
ਹੈਗਾ ਤਾਂ ਸਹੀ ਆ, ਪਰ ਰੀਝ ਹੁੰਦੀ ਭੈਣਾਂ ਨੂੰ ਵੀ ਭਰਾ ਸਾਡੇ ਕੋਲ ਆਵੇ।
ਯਾਰ ਭੈਣ ਕੋ ਭਰਾ ਆਵੇ ਚਾਹੇ ਨਾ ਆਵੇ, ਮਾਂ ਪਿਓ ਤਾਂ ਨਹੀਂ ਧੀ ਨੂੰ ਛੱਡ ਸਕਦਾ।
ਨਹੀਂ, ਮਾਂ ਪਿਓ ਤੇ ਨਹੀਂ ਛੱਡ ਸਕਦਾ, ਮਾਂ ਪਿਓ ਤੇ ਜਿੰਨਾ ਚਿਰ ਜੀਂਦਾ ਜਾਗਦਾ ਉਹਨਾਂ ਚਿਰ ਤੇ ਧੀ ਨੂੰ ਛੱਡ ਨਹੀਂ ਸਕਦਾ ਕੁੜੀ ਨੂੰ।
ਆਉਣਗੇ ਵੀ, ਤੈਨੂੰ ਮੈਂ ਦੱਸ ਦਿੰਦਾ ਵਾਂ, ਆਉਣਗੇ ਵੀ, ਨਾ ਵਾਲੀ ਗੱਲ ਨਹੀਂ ਗੀ।
ਆਹੋ ਉਹ ਗੱਲ ਨਹੀਂ ਆ ਪਾਪਾ ਜੀ, ਕਈਆਂ ਦਾ ਵੇਖਿਆ ਵਾ ਬਹੁਤ ਪਿਆਰ ਹੁੰਦਾ ਆਪਣੀਆਂ ਭਰਜਾਈਆਂ ਨਾਲ, ਵਾਧੂ ਨਨਾਨਾਂ ਨਾਲ ਵਰਤਦੀਆਂ ਵਾ, ਜਿਹੜੇ ਵਰਤਣ ਵਾਲੀਆਂ ਉਹ ਵਰਤਦੀਆਂ ਵੀ ਬਹੁਤ ਆ, ਤੇ ਪਰ ਜਿਹੜੀਆਂ ਨਹੀਂ ਆਉਂਦੀਆਂ ਜਾਂਦੀਆਂ ਫਿਰ ਹੁਣ ਸਾਡੇ ਉਹ ਗੁਆਂਢ ਆ ਪ੍ਰੀਤ, ਤੇ ਕੀ ਨਹੀਂ ਉਹਦੇ ਘਰ ਹੈਗਾ, ਵੇਖ ਰੱਬ ਨੇ ਬਾਹਰ ਤੱਕ ਉਹਨੂੰ ਦਿੱਤਾ ਵਾ ਬੂਹਿਓਂ ਤੱਕ, ਤੇ ਇੱਕੋ ਗੱਲ ਬਸ ਵੀ ਇੱਕ ਰੱਬ ਨੇ ਉਹਨੂੰ ਔਲਾਦ ਨਹੀਂ ਦਿੱਤੀ, ਤੇ ਦੂਜਾ ਉਹਦੇ ਪੇਕਿਆਂ ਨੇ ਨੇ ਉਹਦੀ ਕਦੀ ਬਾਤ ਪੁੱਛੀ, ਕਈ ਸਾਲ ਹੋ ਗਏ ਆ।
ਹੂੰ ਤੇ ਕਿਉਂ ਨਹੀਂ ਮਿਲਦੇ ਵਰਤਦੇ ਉਹ?
ਪਤਾ ਨਹੀਂ ਕਾਹਦੀ ਨਾਰਾਜ਼ਗੀ ਆ। ਮੈਂ ਕਈ ਵਾਰਾਂ ਦੀਦੀ ਨਾਲ ਗੱਲ ਛੇੜੀ ਆ ਵੀ ਦੀਦੀ ਕਿਉਂ ਨਹੀਂ ਆਉਂਦੇ ਜਾਂਦੇ ਤੁਹਾਡੇ ਕੋਲ, ਤੇ ਆਂਦੇ ਪਤਾ ਨਹੀਂ ਕਿਹੜੀ ਗੱਲੋਂ ਗੁੱਸੇ ਨਾਰਾਜ਼ ਹੀ ਉਹ, ਕੋਈ ਕੋਈ ਹੋਈ ਹੋਊ ਮਾੜੀ ਮੋਟੀ ਗੱਲ ਤੇ ਉਸੇ ਦਾ ਹੀ ਗੁੱਸਾ ਕਰਕੇ ਬਹਿ ਗਏ ਆ। ਤੇ ਮਾਂ ਪਿਓ ਦੇ ਬਾਅਦ ਭਰਾ ਭਰਜਾਈ ਦੇ ਕਦੀ ਵੜੇ ਹੀ ਨਹੀਂ ਆ। ਕਈ ਵਾਰਾਂ ਬੜਾ ਉਹਨੇ ਮੇਰੇ ਕੋਲ ਆਪਣਾ ਮਨ ਹੌਲਾ ਕੀਤਾ ਵਾ, ਤੇ ਫਿਰ ਮੈਂ ਆਖ ਦਿੰਨੀ ਆ ਵੀ ਮੈਂ ਵੀ ਤੇ ਹੈਗੀ ਆ, ਮੈਂ ਵੀ ਦਿਨ ਕੱਟਣ ਹੀ ਡਈ ਆ। ਤਾਂ ਉਹਦਾ
ਤੂੰ ਗੱਲ ਸੁਣ ਮੇਰੀ, ਤੈਨੂੰ ਕੋਈ ਨਹੀਂ ਗੱਲ, ਜਿੰਨਾ ਚਿਰ ਮੈਂ ਜਿੰਨਾ ਵਾ ਨਾ ਉਹਨਾਂ ਚਿਰ ਤੈਨੂੰ ਕਿਸੇ ਗੱਲ ਦੀ ਅਹ, ਘਾਟ ਨਹੀਂ ਆਊਗੀ, ਠੀਕ ਆ?
ਦੀਪ, ਘਰ ਘਰਾਣਾ ਕਿੱਥੋਂ ਲੱਭਦੇ ਆ? ਘਰ ਘਰਾਣਾ ਕਿੱਥੋਂ ਲੱਭਦੇ ਆ? ਇੱਥੋਂ ਹੀ ਲੱਭਦੇ ਈ। ਘਰ ਘਰਾਣੇ ਦੀ ਕੋਈ ਹੋਵੇ ਨਾ ਚੰਗੀ ਆਈ, ਉਹਨਾਂ ਨਾਲ ਉਹਨਾਂ ਨੂੰ ਬੜਾ ਮਿਲਦੀ ਆ।
ਆਹੋ ਇਹ ਤੇ ਹੈ ਹੀ ਆ, ਨਾਲੇ ਅੱਜ ਕੱਲ ਤੇ ਉਹ ਹੀ ਲੈਣ ਦਾ ਦੇਣ ਹੋ ਗਿਆ ਵਾ, ਅੱਜ ਕੱਲ ਨਨਾਨਾ ਦਾਰ ਹੀ ਹੋ ਗਿਆ ਵਾ, ਉਹ ਆਪ ਵਾਧੂ ਰੀਝਾਂ ਚਾਅ ਕਰ ਲੈਂਦੇ ਆਪਣੇ ਭਤੀਜਿਆਂ ਦੀਆਂ, ਇਹ ਤੇ ਨਹੀਂ ਆ ਵੀ ਉਹਨਾਂ ਨੂੰ ਭਤੀਜਾ ਭਤੀਜੀ ਪਿਆਰੇ ਨਹੀਂ ਹੁੰਦੇ।
ਆਹੋ, ਹੱਥ ਦਾ ਆਧਾਰ ਹੀ ਹੋ ਗਿਆ ਵਾ। ਕਰ ਲੈਂਦੇ, ਆਹੋ, ਕਰਦੇ ਆ ਕੇ।
ਆ ਭਾਈ ਬੀਜੀ ਗਈ ਕਣਕ ਕਿ ਰਹਿ ਗਈ ਹਲੇ?
ਨਹੀਂ, ਕਣਕ ਤਾਂ ਬੀਜੀ ਗਈ ਆ, ਥੋੜਾ ਜਿਹਾ ਥਾਂ ਰਹਿ ਗਿਆ ਜਰਾ ਇੱਕੀ ਵਾਲਾ।
ਅੱਛਾ।
ਹੱਦ ਮੁੱਕ ਗਈ ਇਹਨਾਂ ਵਾਲੀ। ਸਾਡੇ ਘਰੇ ਬਹਿ ਕੇ ਉਹ ਵੀ ਭਰਾ ਭਰਜਾਈ ਦੇ ਹੀ, ਤੇ ਭਰਾ ਭਰਜਾਈ ਨੂੰ ਹੀ ਗੱਲਾਂ ਕਰਨ ਡਈ, ਕਿੱਡੀਆਂ ਬਹਿ ਕੇ ਤੇ ਬਕਤੋਈਆਂ ਕਰਨ ਡੇ ਤਿੰਨੇ ਜਾਣੇ। ਖਾ ਕੇ ਰਾਸ਼ਨ ਪਾਣੀ ਤੇ ਬਹਿ ਗਈ ਆ ਰਜਾਈ 'ਚ ਦੇ ਕੇ ਲੱਤਾਂ, ਜਿੱਦਾਂ ਕਿਤੇ ਨਾ ਬਹੁਤ ਪੋਹ ਮਾਘ ਜਾਣ ਡਿਆ ਹੁੰਦਾ। ਇਹਨਾਂ ਨੀ ਦੱਸ ਪਤਾ ਹੈਗਾ ਵੀ ਛਿੰਕ ਭਾਂਡਿਆਂ ਨਾਲ ਭਰੀ ਆ। ਹੁਣ ਤਾਂ ਮੈਂ ਜੇ ਤੋਸਾ ਲਾ ਕੇ ਖਵਾਲ ਕੇ ਹਟੀ, ਹੁਣ ਮੈਂ ਭਾਂਡੇ ਵੀ ਮੈਂ ਮਾਂਜ ਕੇ ਇਹਨਾਂ ਨੂੰ ਫਿਰ ਸੋਵਾਂ। ਅੱਗ ਲੱਗੀ ਇਹਨਾਂ ਨੂੰ ਕਿਤੇ, ਸਮਝ ਹੀ ਨਹੀਂ ਆਉਂਦੀ ਇੱਕ ਕੀ ਕਰਨਾ। ਕੋਈ ਨਹੀਂ, ਬੈਠੀ ਆ ਅੰਦਰ ਕੁੜੀ ਵੱਡੀ, ਉਹਨੂੰ ਸੱਦ ਕੇ ਲਿਆਉਣੀ ਆ। ਚੱਲ ਮੈਡਮ ਜੀ, ਭਾਂਡੇ ਸਾਫ਼ ਕਰਾਓ ਮੇਰੇ ਨਾਲ ਆਣ ਕੇ। ਸਿੰਮੂ।
ਹਾਂਜੀ।
ਰੋਟੀ ਪਾਣੀ ਖਾ ਲਿਆ ਵਾ ਪੁੱਤ ਹੁਣ ਤੇ ਮੈਂ ਕਹਿਣ ਡਈ ਵੀ ਭਾਂਡੇ ਚਾਰ ਕੁ ਪਏ ਆ ਤੇ ਮੇਰੇ ਨਾਲ ਰਸੋਈ ਦਾ ਕੰਮ ਨਿਬੜ ਜੂਗਾ ਤੇ ਮੈਂ ਵੀ ਘੜੀ ਬਹਿਣ ਵਾਲੀ ਬਣੂਗੀ, ਠੰਡ ਵਾ ਤੇ ਭਾਂਡੇ ਸਾਫ਼ ਕਰ ਲਾ। ਹਾਂ।
ਮਾਮੀ ਅਜੇ ਹੁਣੇ ਪੜਨ ਲੱਗੀ ਮੈਂ।
ਕੋਈ ਨਹੀਂ, ਸਾਰੀ ਰਾਤ ਪੜਨ ਚ ਦਿਨੇ ਸਾਰਾ ਦਿਹਾੜੀ ਪੜਿਆ ਹੀ ਆ। ਹੁਣ ਮਾਂ ਤੇਰੀ ਨੇ ਵੀ ਰੋਟੀ ਪਾਣੀ ਖਾ ਕੇ ਤੇ ਬਹਿ ਗਈ, ਭਾਂਡੇ ਸਾਫ਼ ਕਰਨੀ ਕਰਨੇ ਆ।
ਚਲੋ ਠੀਕ ਆ।
ਇੱਕ ਤੇ ਇਹਨੂੰ ਨੀ ਕਿਤੇ ਨੀਂਦ ਆਉਂਦੀ ਹੈਗੀ, ਟੇਬਲ ਤੋੜਨਾ ਵਾ, ਰਕਮ ਦੀਆਂ ਚੀਜ਼ਾਂ ਕਿਤੇ ਬੰਦੀਆਂ ਵਾ ਘੜੀ ਮੁੜੀ, ਟਿਕਣਾ ਹੀ ਨੀ ਕਿਤੇ ਆਉਂਦਾ ਹੈਗਾ ਤੁਹਾਨੂੰ। ਪਖੰਡ ਫੜਿਆ ਵਾ, ਕਦੀ ਸੋਫੇ ਦੇ ਦੁਆਲੇ ਕਦੀ ਟੇਬਲ ਦੇ ਦੁਆਲੇ ਰਹਿੰਦੀਆਂ ਵਾ, ਜਾਨ ਖਾ ਲਈ ਇਹਨਾਂ ਨੇ ਆਣ ਕੇ ਇੱਥੇ ਮੇਰੀ।
ਕੀ ਕਰਨ ਡਈ ਦੀਪ?
ਕੁਛ ਨਹੀਂ, ਪੜ੍ਹਨਾ ਸੀ ਉਹਨੇ, ਪੜ੍ਹਿਆ ਨਹੀਂ ਦਿਨੇ ਤੇ ਮੈਂ ਕਿਹਾ ਪੜ੍ਹ ਲਾ ਘੜੀ ਕੁ।
ਇਹਨੂੰ ਟਿਕ ਵੀ ਜਾਇਆ ਕਰ ਕਿਤੇ, ਰਾਤ ਦਿਨ ਤੇਰਾ ਪਖੰਡ ਫੜਿਆ ਤੂੰ।
ਹਾਂ, ਪੜ੍ਹਨਾ ਵੀ ਜ਼ਰੂਰੀ ਆ।
ਸਾਰੇ ਟੇਬਲ ਦੇ ਉਹ ਸੋਫੇ ਤੇ ਗੱਦੀਆਂ ਵੀ ਖਿਲਾਤੇ ਤੇ ਟੇਬਲ ਦੇ ਉੱਤੇ ਚੜ ਕੇ ਬੈਠੀ ਕੱਚ ਤੋੜਨ ਨੂੰ।
ਤੇ ਇਹਦਾ ਕਿਹੜਾ ਕੁਇੰਟਲ ਭਾਰ ਸੀ ਜਿਹੜਾ ਤੇਰਾ ਟੇਬਲ ਟੁੱਟ ਚੱਲਿਆ ਹੈਂ?
ਹੱਥ ਵਿੱਚ ਤੇ ਇਹਨੇ ਫੜਿਆ ਸੀ ਉਹ ਸਾ ਘੋਟਣਾ ਜਿਹਾ, ਉਹ ਮਾਰਨ ਦੀ ਮਾਰ ਉੱਤੇ।
ਜਾਂ ਕੋਈ ਸ਼ਰਮ ਕਰ, ਸ਼ਰਮ ਨੂੰ ਹੱਥ ਫੇਰ। ਚੱਪਾ ਜਿੰਨੀ ਕੁੜੀ ਆ ਜਿਹਨੂੰ ਕੁੱਟਣ ਡਈ ਆ ਤੂੰ, ਉਹ ਕੁੱਟ ਖਾਣ ਜੋਗੀ ਹੈਗੀ ਆ?
ਨਾ ਇਹ ਹੈ ਨਹੀਂ ਮੰਮੀ, ਇਹਨੂੰ ਥੋੜਾ ਜਿਹਾ ਨਾ ਸਾਂਭ ਕੇ ਰੱਖ ਆਪ ਤੇ ਤੁਸੀਂ ਬਹਿ ਕੇ ਫਿਰ ਇਹਨੂੰ ਵੀ ਨਾਲ ਇੱਥੇ ਬਾਹ ਲੈਂਦੇ।
ਆਹੋ, ਤੇ ਬੈਠਿਆਂ ਦਾ ਸਾੜਾ ਪੈ ਗਿਆ ਹੋਣਾ ਤੈਨੂੰ, ਕੋਈ ਗੁੱਸਾ ਤੇ ਹੋਰ ਹੋਣਾ ਤੇ ਕੱਢਦੀ ਕੁੜੀ ਤੇ ਫਿਰਦੀ ਆ।
ਇਹ ਮੈਨੂੰ ਗੱਲ ਦੱਸ, ਇਹਦਾ ਕੀ ਕਸੂਰ ਵਾ? ਇਹ ਕਿ- ਇਹ ਕਿਸ ਨੂੰ ਸਮਝਦੀ ਆ ਵੀ ਮੇਰਾ ਮਾਂ ਪਿਓ ਵਾ, ਕੌਣ ਆ ਕੌਣ ਨਹੀਂ, ਜਿਹੜਾ ਇਹਨਾਂ ਪ੍ਰੇਮ ਕਰੂ ਉਹਦੇ ਨਾਲ ਹੀ ਇਹਨੇ ਜੁੜ ਜਾਣਾ।
ਪਾਪਾ ਜੀ, ਪ੍ਰੇਮ ਤੇ ਮੈਂ ਉਹਨੂੰ ਓਨਾ ਹੀ ਕਰਦੀ ਆ, ਪਰ ਇਹ ਥੋੜਾ ਕਿ ਹੁਣ ਉਹਨਾਂ ਕੋਲੋਂ ਮੈਂ ਆਪਣੀਆਂ ਚੀਜ਼ਾਂ ਵੀ ਤੜਵਾਲਾ ਮਹਿੰਗੇ ਭਾਅ ਦੀਆਂ ਬਾਰ-ਬਾਰ ਲਈਆਂ ਜਾਂਦੀਆਂ ਵਾ।
ਆਹ ਤਾਂ ਐਂ ਹੁਣ ਛੁੱਟੀ ਸਾਡੇ ਸਾਹਮਣੇ ਜਿੱਦਾਂ ਕੂੜੇ ਦੇ ਸੁੱਟੀ ਦਾ ਰੂੜੀ ਤੇ।
ਪ੍ਰੇਮ ਕਰਦੀ ਆ ਤੂੰ, ਪਤਾ ਸਾਨੂੰ ਜਿੰਨਾ ਕ ਪ੍ਰੇਮ ਕਰਦੀ ਆ।
ਹਾਂ,
ਚੁੱਪ ਕਰੋ ਮੰਮੀ, ਪਾਪਾ ਜੀ ਚੁੱਪ ਕਰੋ।
ਅਜੇ ਹੁਣ ਸਾਰਾ ਇਹ ਰੋਟੀ ਪਾਣੀ ਖਵਾਲ ਕੇ ਪਿਆਲ ਕੇ ਸਾਡੀ ਭਾਂਡਿਆਂ ਦੀ ਛਿੰਕ ਭਰੀ ਪਈ, ਉਹ ਮਾਂਜੇ ਨੂੰ ਮੇਰੇ ਵਾਸਤੇ ਸੁੱਟ ਦਿੱਤੇ ਆ। ਤੁਸੀਂ ਐ ਸੱਜ ਕੇ ਬਹਿ ਕੇ ਜਿੱਦਾਂ ਬਹੁਤ ਠੰਡ ਵਾ ਕਿਤੇ।
ਭਾਂਡਿਆਂ ਦਾ ਤੈਨੂੰ ਗੁੱਸਾ ਹੋਣਾ ਵਾ ਵੀ ਭਾਂਡੇ ਮਾਂਜਣੇ ਪੈਣੇ ਆ, ਮਾਂਜਣੇ ਨਹੀਂ ਹੋਰ ਤੇਰੇ ਪਿਛਲਿਆਂ ਨੇ ਮਾਂਜਣੇ ਆਣ ਕੇ।
ਹਾਏ ਹਾਏ ਮੰਮੀ, ਚੁੱਪ ਕਰੋ।
ਇਹ ਇਹ ਜਦੋਂ ਇਹ ਗੋਹਾ ਕੂੜਾ ਦਾ ਸਾਰਾ ਕੰਮ ਕਰਦੀ ਆ, ਉਦੋਂ ਤੈਨੂੰ ਚੇਤਾ ਨਹੀਂ ਆਉਂਦਾ ਵੀ ਮੈਂ ਵੀ ਕਰਨਾ ਵਾ? ਤੇ ਕੱਪ ਤੂੰ ਮੂੰਹ ਨੂੰ ਲਾਉਣੀ ਆ ਚਾਹ ਦਾ ਸਵੇਰੇ ਉੱਠ ਕੇ, ਇਹਨੇ ਕੀ ਕਹਿ ਲੈ ਇੱਥੋਂ ਲੈ ਗਈ ਆ।
ਪਾਪਾ ਜੀ, ਹੁਣ ਉਹ ਤੇ ਥੋੜਾ ਬਹੁਤਾ ਨਾਲ ਕਰਾਉਣਾ ਹੀ ਪੈਣਾ ਵਾ, ਸਾਰੇ ਕੰਮ ਦਾ ਮੈਨੂੰ ਸਾਨ ਥੋੜਾ ਵਾ ਜਦੋਂ ਇੱਥੇ ਰੋਟੀ ਟੁੱਕ ਖਾਣਾ ਵਾ ਤੇ।
ਇਹਨਾਂ ਨੇ ਏਦਾਂ ਦੀਆਂ ਈਰਖਾ ਨਾ ਕਰਿਆ ਕਰ। ਤੈਨੂੰ ਮੈਂ ਗੱਲ ਦੱਸਾਂ, ਇਹ ਧੀਆਂ ਧਿਆਣੀਆਂ ਹੁੰਦੀਆਂ ਵਾ, ਇਹ
ਇਹਦਾ ਰੋਟੀ ਪਾਣੀ
ਅਸੀਂ ਵੀ ਕਿਸੇ ਦੀਆਂ ਧੀਆਂ
ਆਪਣੇ
ਤੇ ਤੂੰ ਇਹਦਾ ਕੀ
ਧਿਆਣੀਆਂ ਆਈਆਂ ਵਾ।
ਆਪਣੇ ਕਰਮ ਖਾਂਦੀਆਂ ਵਾ, ਕਿਸੇ ਦਾ ਕੁਛ ਨਹੀਂ ਖਾਂਦੀਆਂ।
ਕਰ, ਰੋਟੀ ਪਾਣੀ ਇੰਨਾ ਨੌਲਣ ਡਈ, ਕੀ ਕਰ ਇਹ ਘਰ ਦੀ ਮਾਲਕ ਨੀ ਕੀ?
ਜੇ ਤੁਹਾਡਾ ਕੁਛ ਨਹੀਂ ਨਾ ਬਣਾਇਆ ਮੈਂ, ਤੇ ਫੇਰ ਇਹ ਗੱਲ ਦੀ ਕਰੋ ਮੇਰੇ ਨਾਲ ਗੱਲ।
ਪਾਪਾ ਜੀ, ਮੈਂ ਮੰਨਦੀ ਤੁਸੀਂ ਮੇਰੇ ਘਰ ਬਣਾਇਆ ਵਾ, ਪਰ ਇਹ ਥੋੜਾ ਵਾ ਕਿ ਹੁਣ ਮੈਂ ਆਪਣੀਆਂ ਚੀਜ਼ਾਂ ਵੀ ਇਹਨਾਂ ਨਿਆਣਿਆਂ ਕੋਲ ਤੜਵਾ ਲਾਂ।
ਭਾਬੀ ਜੀ, ਤੁਸੀਂ ਚੁੱਪ ਕਰ ਦਿਓ, ਜਦੋਂ ਮੈਂ ਕਹਿ ਤਾ ਮੈਂ ਫੜ ਲੈਣੀ ਆ। ਚੁੱਪ ਕਰ ਦਿਓ ਤੁਸੀਂ।
ਫੜ ਲੈਨੇ ਆ, ਤੁਸੀਂ ਫੜਦੇ ਹੈ ਨਹੀਂ, ਉਹਨੂੰ ਟਾਈਮ ਨਾਲ ਸਵਾਲ ਦਿਆ ਕਰੋ ਚੰਗਾ।
ਗੱਲ ਸੁਣ,
ਸਾਰੀ ਦਿਹਾੜੀ ਤੂੰ ਤੂੰਬੇ ਤੋੜਦੀ ਰਹਿੰਦੀ, ਰਾਤ ਵੀ ਇਹਦਾ ਇਹੀ ਟਾਈਮ ਰਹਿੰਦਾ।
ਚੱਲ ਚੁੱਪ ਕਰੋ ਮੰਮੀ, ਚੁੱਪ ਕਰੋ।
ਕੀ ਚੁੱਪ ਕਰਨਾ? ਕੀ ਇਹ ਰੋਟੀ ਪਾਣੀ ਨੌਲਦੀ ਆ, ਪਿੱਛੋਂ ਲਿਆ ਕੇ ਖਵਾਲਣ ਡਈ ਆ ਵੀ ਪਿੱਛੋਂ ਲਿਆ ਕੇ ਖਵਾਲਣ ਡਈ ਆ।
ਮੈਂ ਤੁਹਾਨੂੰ ਕਿਹਾ ਸੀ ਆ, ਮੇਰੇ ਕਰਕੇ ਬਾਅਦ 'ਚ ਤੁਹਾਡੇ ਘਰ ਲੜਾਈ ਪਿਆ ਕਰਨੀ। ਨਿਆਣੀਆਂ ਵਾਂ, ਮੈਂ ਕਿੱਥੇ ਉਹਨਾਂ ਨੂੰ ਲੈ ਜਾ ਹੁਣ?
ਤੂੰ ਨਾ ਰੋ, ਚੁੱਪ ਕਰ। ਅਸੀਂ ਹੈਗੇ ਆ, ਜੀਂਦੇ ਆ ਅਸੀਂ, ਅਸੀਂ ਵਾਰਾ ਸਾਰਾ ਲੈ ਸਕਦੇ ਆ ਇਹਦੇ ਨਾਲ, ਤੈਨੂੰ ਨੀ ਫਿਕਰ ਕਰਨ ਦੀ ਕੋਈ ਲੋੜ।
ਚੱਲ ਚੁੱਪ ਕਰ ਜਿਓ।
ਤੈਨੂੰ ਨੀ ਕਿਸੇ ਦੀ ਚਿੰਤਾ।
ਲੋਕੀ ਕੀ ਆਖਣਗੇ, ਆਂਢ ਗੁਆਂਢ ਆਖੂ ਇਹਨਾਂ ਦੇ ਘਰ ਮੇਲਾ ਲੱਗਾ।
ਨਹੀਂ ਆਂਦਾ, ਆਂਢ ਗੁਆਂਢ ਨੂੰ ਪਤਾ ਵਾ ਜਿਹੋ ਜਿਹੀ ਇਹ ਜਿੰਸ ਹੈਗੀ ਆ ਨਾ, ਉਹਦਾ ਪਤਾ ਹੀ ਆ ਆਂਢ ਗੁਆਂਢ ਨੂੰ ਜੋ ਕੋਈ ਹੈਗੀ ਆ। ਹਮ।
ਚੱਲ ਮੈਂ ਸਿੰਮੂ ਨੂੰ ਵੇਖ ਲਾਂ ਕੀ ਕਰਨ ਡਈ ਆ।
ਜਾ ਵੇਖ ਲਾ।
ਸਿੰਮੂ।
ਹਾਂਜੀ ਮੰਮਾ ਜੀ।
ਪੁੱਤ, ਤੂੰ ਕਿਉਂ ਭਾਂਡੇ ਸਾਫ਼ ਕਰਨੇ ਆ? ਮੈਂ ਆਪੇ ਕਰ ਲੈਣੇ। ਤੈਨੂੰ ਮੈਂ ਕਿਹਾ ਸੀ ਤੂੰ ਪੜ੍ਹ ਲੈ ਤੇ ਤੂੰ ਭਾਂਡੇ ਧੋਣ ਡਿਆ ਪਿਆ।
ਮੰਮਾ ਜੀ, ਮਾਮੀ ਕਹਿੰਦੇ ਕਿ ਰਸੋਈ 'ਚ ਜਾ ਕੇ ਭਾਂਡੇ ਧੋ। ਨਾਲੇ ਇੱਕ ਗੱਲ ਦੱਸਾਂ ਮੰਮਾ, ਮਾਮੀ ਨੇ ਨਾ ਰੀਤ ਦੇ ਇੰਨੀਆਂ ਚਪੇੜਾਂ ਮਾਰੀਆਂ ਤੇ ਫੇਰ ਬਾਹਰ ਖੜਿਆ, ਉਹਦਾ ਰੋਣ ਵਾਲਾ ਮੂੰਹ ਹੋ ਗਿਆ ਸੀ।
ਅੱਛਾ, ਕੁੱਟਿਆ ਵੀ ਆ?
ਹਾਂਜੀ, ਮੂੰਹ ਤੇ ਲੱਕ 'ਚ ਚਪੇੜਾਂ ਮਾਰੀਆਂ।
ਚੱਲ ਕੋਈ ਗੱਲ ਨਹੀਂ, ਉਹ ਆ ਗਲਤੀ ਕਰਦੀ ਹੋਣੀ ਆ ਤਾਂ ਮਾਰੀਆਂ। ਤੂੰ ਮੇਰਾ ਪੁੱਤਿਆ ਇਹ ਗੱਲ ਹੁਣ ਨਾਨੀ ਨੂੰ ਨਾ ਦੱਸੀ, ਨਾਨੀ ਨੇ ਆ ਫਿਰ ਉਹਦੇ ਨਾਲ ਲੜਨਾ ਵਾ, ਆਪਣੇ ਕਰਕੇ ਉਹਨਾਂ ਦੇ ਘਰ ਲੜਾਈ ਨਾ ਪਵੇ।
ਹਾਂਜੀ। ਠੀਕ। ਹਾਂਜੀ।
ਚੱਲ ਠੀਕ ਆ, ਤੂੰ ਜਾ ਕੇ ਪੜ੍ਹ, ਮੈਂ ਆਪੇ ਭਾਂਡੇ ਧੋ ਲੈਣੇ ਆ।
ਨਹੀਂ ਮੈਂ ਕੋਈ ਨੀ, ਹੁਣ ਧੋਣ ਡਈ, ਮੈਂ ਧੋ ਲੈਣੇ ਆ।
ਨਹੀਂ ਨਹੀਂ, ਤੈਨੂੰ ਭਾਂਡੇ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਪੜ੍ਹ ਚੱਲ ਕੇ, ਮੈਂ ਧੋ ਲੈਣੇ ਆ।
ਧੋ ਲੈਣੀ ਆ।
ਚੱਲ ਤੂੰ ਜਾ ਕੇ ਆਪਣੀ ਕਿਤਾਬ ਫੜ ਲੈ।
ਹਾਂਜੀ।
ਹਾਏ ਰੱਬਾ, ਇਹ ਕੀ ਕੀਤਾ ਤੂੰ? ਜੇ ਮੈਂ ਉੱਥੋਂ ਪੈਰ ਪੁੱਟ ਕੇ ਇੱਥੇ ਆਣ ਕੇ ਬਹਿ ਗਈ ਆ, ਇੱਥੇ ਆਣ ਕੇ ਤੇ ਮੇਰੀਆਂ ਧੀਆਂ ਦੀਆਂ ਹੋਰ ਜ਼ਿਆਦਾ ਨੋਕਾਂ ਟੋਕੀਆਂ ਆਈਆਂ। ਮੈਂ ਕਿਹੜੇ ਖੂਹ 'ਚ ਛਾਲ ਮਾਰਾਂ? ਇਹਨਾਂ ਦੇ ਘਰ ਵੀ ਲੜਾਈ ਪੈਂਦੀ ਆ। ਜੇ ਮੈਂ ਉੱਥੇ ਹਾਂ ਤੇ ਉੱਥੇ ਵੀ ਲੜਾਈ ਪੈਂਦੀ। ਮੇਰੀਆਂ ਹੀ ਧੀਆਂ ਏਡੀਆਂ ਵਾਧੂ ਹੋ ਗਈਆਂ। ਰੱਬਾ, ਜੇ ਤੂੰ ਧੀਆਂ ਦਿੱਤੀਆਂ ਸੀ ਤੇ ਇਹਨਾਂ ਦੀ ਕਿਸਮਤ ਤੇ ਚੰਗੀ ਲਿਖ ਦਿੰਦੋ। ਹਾਏ ਹਾਏ, ਇੱਕ ਵਾਰੀ ਭਾਬੀ ਨਾਲ ਆ ਆਪ ਪਿਆਰ ਨਾਲ ਗੱਲ ਕਰਕੇ ਵੇਹਨੀ ਆ। ਉਹਨਾਂ ਨੂੰ ਆਨੀ ਆ, ਭਾਬੀ ਨਿਆਣੀਆਂ ਤੋਂ ਆ ਗੁੱਸਾ ਨਾ ਕਰਿਆ ਕਰ, ਕੋਈ ਨਹੀਂ ਰਹਿਣਾ ਤੇ ਜਦੋਂ ਮੈਂ ਇੱਥੇ ਹੀ ਆ ਤੇ ਫਿਰ ਮਾੜਾ ਮੋਟੀ ਨੋਕ ਝੋਕ ਤੇ ਘਰ 'ਚ ਹੋ ਹੀ ਜਾਂਦੀ ਆ। ਪਿਆਰ ਨਾਲ ਸਮਝਾ ਕੇ ਵੇਹਨੀ ਆ, ਜੇ ਗੱਲ ਮੰਨ ਲੈਣਗੇ ਤੇ ਦਿਨ ਸੌਖੇ ਲੰਘ ਜਾਣਗੇ ਸਾਡੇ।
ਇਸੇ ਸਿਆਪੇ ਦਾ ਕਰਕੇ ਮੈਂ ਕਹਿੰਦੀ ਸੀ ਵੀ ਇਹਨਾਂ ਨੂੰ ਇੱਥੇ ਨਾ ਸੱਦ- ਸੱਦੀਏ, ਪਰ ਮੰਮੀ ਹੁਣਾਂ ਨੇ ਮੇਰੀ ਵਾਹ ਪੇਸ਼ ਜਾਣ ਹੀ ਨਹੀਂ ਦਿੱਤੀ ਹੈਗੀ। ਹੁਣ ਵੇਖਿਆ, ਮਾੜੀ ਜਿਹੀ ਕੋਈ ਗੱਲ ਹੁੰਦੀ ਤੇ ਉਸੇ ਵੇਲੇ ਹੀ ਸਮਾਨ ਤੇ ਗੱਲ ਨੂੰ ਚਾੜ ਲੈਂਦੇ ਆ। ਇਹਨਾਂ ਨਿਆਣੇ ਨੂੰ ਨਹੀਂ ਵਰਜਣਾ ਤੇ ਨਾ ਉਹਨਾਂ ਨੂੰ ਡੱਕਣਾ ਹੀ ਆ। ਹਾਂ ਜੀ, ਨਾ ਉਹਨਾਂ ਨੂੰ ਨਹੀਂ ਆਪਾਂ ਕੁਛ ਕਹਿ ਸਕਦੇ ਤੇ ਤੇਰੀ ਤੇਰੀ ਕੁੱਤੇ ਖਾਣੀ ਪੂਰੀ ਕਰ ਸਕਦੇ। ਕੀ ਕਰਾਂ, ਨਾ ਮੈਂ ਕੋਈ ਇੱਥੇ ਕੁਛ ਕਰ ਸਕਦੀ ਆ, ਨਾ ਮੈਂ ਸਮਝ ਨਹੀਂ ਆਉਂਦੀ ਵੀ ਕਿੱਥੇ ਜਾਵਾਂ।
ਭਾਬੀ ਜੀ, ਤੁਸੀਂ ਐਵੇਂ ਨਾ ਇਦਾਂ ਗੁੱਸੇ ਹੋਇਆ ਕਰੋ, ਕਾਹਤੋਂ ਐਵੇਂ ਗਰਮ ਹੋਣ ਡਏ ਜੇ? ਕੋਈ ਗੱਲ ਨਹੀਂ, ਨਿਆਣੀ ਆ ਰੀਤ, ਮੈਂ ਉਹਨੂੰ ਆ ਹੌਲੀ ਹੌਲੀ ਸਿਖਾ ਲੈਣਾ ਸਾਰਾ ਕੁਝ, ਅਜੇ ਉਹ ਬੱਚੀ ਆ ਤਾਂ ਕਰਕੇ ਉਹਨੇ ਤੇ ਤੁਸੀਂ ਆ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ।
ਗੁੱਸੇ ਦੀ ਗੱਲ ਨਹੀਂ ਹੈਗੀ ਦੀਪ, ਮੈਂ ਵੇ ਮੰਮੀ ਹੁਣਾਂ ਨੂੰ ਵੀ ਉਦੋਂ ਹੀ ਇਹ ਗੱਲ ਕਹੀ ਸੀ, ਮੰਮੀ ਜਦੋਂ ਨਿਆਣੇ ਆਏ ਨਾ ਤੇ ਫਿਰ ਸਾਨੂੰ ਡੁੱਲੇ ਵਿਗੜੇ ਤੋਂ ਕਹਿਣਾ ਪੈਣਾ। ਮੰਮੀ ਕਹਿੰਦੀ ਸੀ ਨਾ ਏਦਾਂ ਕੁਛ ਹੋ ਹੀ ਨਹੀਂ ਸਕਦਾ ਹੈਗਾ, ਤੂੰ ਉਹਨਾਂ ਨੂੰ ਵਰਜਣਾ ਨਹੀਂ ਆ, ਕੋਈ ਗੱਲ ਨਹੀਂ, ਡੁੱਲੇ ਵਿਗੜੇ ਤੋਂ ਕਹਿਣਾ ਪੈਣਾ ਵਾ।
ਉਹ ਨਹੀਂ ਨਹੀਂ ਮ- ਭਾਬੀ ਜੀ, ਮੰਮੀ ਐਵੇਂ ਕਰਦੇ ਆ।
ਹੁਣ ਜੇ ਮੈਂ
ਜਦੋਂ ਮੈਂ ਤੁਹਾਨੂੰ ਆਨੀ ਆ ਵੀ ਕੋਈ ਗੱਲ ਨਹੀਂ ਤੇ ਤੁਸੀਂ ਗੱਲ ਨੂੰ ਸਮਝੋ। ਪਤਾ ਕੀ ਆ, ਉੱਥੇ ਵੀ ਮੈਂ ਬੜੇ ਔਖੇ ਦਿਨ ਕੱਟੇ ਸੀ ਤੇ ਉੱਥੋਂ ਔਖੀ ਹੋ ਕੇ ਮੈਂ ਇੱਥੇ ਆਈ ਆ, ਤੇ ਜੇ ਇੱਥੇ ਵੀ ਉਹ ਕੁਝ ਇਹਨਾਂ ਧੀਆਂ ਦਾ ਕਰਕੇ ਤੇ ਮੈਂ ਧੱਕੇ ਖਾਂਦੀ ਫਿਰਦੀ ਆ। ਹੁਣ ਸਿੰਮੂ ਭਾਂਡੇ ਧੋਣ ਡਈ ਰਸੋਈ 'ਚ, ਮੈਂ ਉਹਨੂੰ ਕਦੀ ਕੰਮ ਕਰਨ ਨਹੀਂ ਡਾਇਆ, ਤੇ ਤੁਸੀਂ ਜਿਹੜਾ ਕੰਮ ਹੁੰਦਾ ਮੈਨੂੰ ਕਹਿ ਦਿਆ ਕਰੋ, ਮੈਂ ਆਪੇ ਕਰ ਲਿਆ ਕਰਨਾ। ਤੁਸੀਂ ਕੁੜੀਆਂ ਨੂੰ ਨਾ ਕੁਝ ਕਿਹਾ ਕਰੋ।
ਪਤਾ ਨਹੀਂ ਰੱਬ ਨੇ ਇਹਨਾਂ ਦੀਆਂ ਕਿਸਮਤ 'ਚ ਗਾੜੀ ਗਾੜੀ ਕੀ ਲਿਖਿਆ ਹੋਣਾ। ਮੈਨੂੰ ਉਂਝ ਆਪਣੇ ਆ ਸਾਰੇ ਦੁੱਖ ਭੁੱਲ ਜਾਂਦੇ ਆ, ਜਦੋਂ ਮੈਨੂੰ ਮੇਰੀਆਂ ਧੀਆਂ ਦੁਖੀ ਦੀਦੀਆਂ ਆ ਤੇ ਫਿਰ ਮੈਨੂੰ ਆਪਣੇ ਪਿਛਲੇ ਦੁੱਖ ਵੀ ਚੇਤੇ ਆ ਜਾਂਦੇ ਸਾਰੇ।
ਗੱਲ ਦੀਪ ਉਹ ਨਹੀਂ ਹੈਗੀ, ਮੈਂ ਵੀ ਤੇਰੇ ਦੁੱਖ ਦੇ ਨਾਲ ਸਾਂਝੀ ਆ, ਮੈਨੂੰ ਵੀ ਤੇਰੇ ਵੱਲ ਵੇਖ ਕੇ ਬੜਾ ਦੁੱਖ ਲੱਗਦਾ ਵਾ। ਇਹ ਕਿਹੜਾ ਰਿਸ਼ਤਾ ਕਿਤੇ ਐਵੇਂ ਹੀ, ਨਨਾਣ ਭਰਜਾਈ ਦਾ ਰਿਸ਼ਤਾ ਬਹੁਤ ਹੁੰਦਾ ਵਾ, ਪਰ ਗੱਲ ਇਹ ਹੈ ਨਾ ਹੁਣ ਵੇ ਰਕਮ ਦੀ ਚੀਜ਼ ਵਾ ਤੇ ਹੁਣ ਉਹਨੂੰ ਆਪਾਂ ਨਾ ਡੱਕਾਂਗੇ ਉਹਨੇ ਤੋੜ ਹੀ ਦੇਣੀ ਸੀ। ਜੇ ਟੁੱਟ ਜਾਂਦਾ ਸ਼ੀਸ਼ਾ ਤੇ ਪੈਰ ਤੇ ਆਪਾਂ ਲਿਆ ਕੇ ਰੱਖ ਵੀ ਨਹੀਂ ਸਕਦੇ ਹੈਗੇ। ਤੇ ਮੰਮੀ ਵੇਖ ਲਾ, ਮੰਮੀ ਨੇ ਕੁੜੀ ਦੀ ਨਹੀਂ ਗਲਤੀ ਕੱਢੀ ਹੈਗੀ ਵੀ ਚੱਲ ਨਿਆਣੀ ਉਹਨੂੰ ਆਪਾਂ ਡੱਕਾਂਗੇ ਤੇ ਡੱਕੀ ਜਾਊਗੀ। ਮੰਮੀ ਨੇ ਸਾਰੀ ਗਲਤੀ ਮੇਰੀ ਕੱਢ ਦਿੱਤੀ ਨਾ ਵੀ ਤੇਰਾ ਹੀ ਕਸੂਰ ਵਾ, ਡੁੱਲੇ ਵਿਗੜੇ ਤੋਂ ਤੂੰ ਹੀ ਜਾਣ ਕੇ ਕਹਿੰਦੀ, ਤੂੰ ਹੀ ਕਲੇਸ਼ ਪਾਉਂਦੀ। ਕਿੱਥੇ ਤੱਕ ਮੰਮੀ ਹੁਣ ਚੜੀ, ਕਿੱਥੇ ਤੱਕ ਮੰਮੀ ਉਤਰੀ। ਨਿੱਕੀ ਜਿਹੀ ਗੱਲ ਸੀ ਨਾ ਇੱਕ ਕੁੜੀ ਦੀ।
ਭਾਬੀ ਜੀ, ਮੈਂ ਕਿਹੜਾ ਸਦਾ ਵਾਸਤੇ ਇੱਥੇ ਬਹਿ ਰਹਿਣਾ ਵਾ, ਮੈਂ ਤੇ ਉਦਾਂ ਸਾਲ ਛੇ ਮਹੀਨਿਆਂ ਵਾਸਤੇ ਆਈ ਹਾਂ ਤੇ ਕੋਈ ਗੱਲ ਨਹੀਂ, ਮੈਂ ਆਪਣੇ ਘਰ ਚੱਲ ਜਾਣਾ ਵਾ, ਉੱਥੇ ਤੇ ਮੇਰਾ ਸਾਰਾ ਕੁਝ ਆਪਣਾ ਵਾ, ਮੈਂ ਕਿਹੜਾ ਵੀ ਕਿਤੇ ਉਦਾਂ ਹੀ ਆ। ਬਸ ਮੈਂ ਤਾਂ ਨਹੀਂ ਹਾਂ ਚੱਲ ਮੇਰੀਆਂ ਨਿਆਣੀਆਂ ਮਾਸਾ ਤਾਂ ਹੋ ਜਾਣਗੀਆਂ। ਦਵਿੰਦਰ ਵੀ ਬੜੀਆਂ ਗੱਲਾਂ ਬਾਤਾਂ ਕਰਦੀ ਸੀ, ਉੱਝਾਂ ਲਾਉਂਦੀ ਸੀ ਵੰਨ ਸਵੰਨੀਆਂ, ਤੇ ਮੈਂ ਕਿਹਾ ਮੇਰੀਆਂ ਧੀਆਂ ਨਾ ਕਿਤੇ ਬਦਨਾਮ ਕਰ ਦੇਵੇ। ਤੇ ਜਦੋਂ ਏਦਾਂ ਦੇ ਦਿਨ ਵੇਖਨੀ ਆ ਤੇ ਫਿਰ ਤੇ ਮੈਂ ਆਪ ਸੋਚਦੀ ਆ ਪਤਾ ਨਹੀਂ ਰੱਬ ਨੇ ਅਜੇ ਕਿੰਨੇ ਕੁ ਦਿਨ ਮਾੜੇ ਹੋਰ ਮੇਰੇ ਲਿਖੇ ਹੋਣੇ ਆ।
ਚੱਲ ਚੁੱਪ ਕਰ ਜਾ ਵੀ, ਏਦਾਂ ਨਾ ਕਰ। ਫਿਰ ਮੰਮੀ ਹੁਣੀ ਆਪ ਹੀ ਸਾਰਾ ਕੁਝ ਕਰਕੇ ਤੇ ਏਦਾਂ ਕਰਦੇ, ਪਾਪੇ ਨੇ ਕਦੀ ਨਹੀਂ ਏਦਾਂ ਕੀਤਾ ਹੈਗਾ। ਅੱਜ ਪਾਪਾ ਜੀ ਵੀ ਕਿੰਨਾ ਵੱਧ ਘੱਟ ਬੋਲੇ ਹੈਗੇ, ਸਿਰਫ ਇੱਕ ਨਿੱਕੀ ਜਿਹੀ ਗੱਲ ਪਿੱਛੇ ਕਿ ਟੇਬਲ ਦੀ ਗੱਲ ਤੋਂ ਹੀ।
ਨਹੀਂ ਭਾਬੀ ਜੀ, ਉਹਨਾਂ ਨੂੰ ਆਪਣੀਆਂ ਦੋਹਤੀਆਂ ਦਾ ਆ ਮੋਹ ਆਉਂਦਾ ਵਾ।
ਚੱਲ ਚੁੱਪ ਕਰ ਜਾ ਵੀ ਹੁਣ। ਏਦਾਂ ਹੀ ਆ, ਦੋਹਤੀਆਂ ਦਾ ਮੋਹ ਤੇ ਆਉਂਦਾ ਹੈਗਾ। ਹੁਣ ਮੇਰੇ ਵੱਲ ਵੀ ਵੇਖਿਆ, ਮੈਂ ਵੀ ਕਿਸੇ ਦੀ ਧੀ ਆ, ਇੱਜ਼ਤ ਤੇ ਸਾਰਿਆਂ ਦੀ ਇੱਕੋ ਜਿਹੀ ਹੁੰਦੀ। ਹੁਣ ਮੰਨਦੀ ਤੂੰ ਉਹਨਾਂ ਦੀ ਧੀ ਆਈ ਆ ਤੇ ਮੇਰੇ ਮਾਂ ਪਿਓ ਦੇ ਸਾਹਮਣੇ ਵੀ ਕੋਈ ਏਦਾਂ ਦੀ ਮੇਰੀ ਬੇਇੱਜ਼ਤੀ ਕਰੂ, ਫਿਰ ਉਹਨਾਂ ਨੂੰ ਵੀ ਇਹੋ ਹੀ ਹੋਣਾ ਵਾ। ਮੈਂ ਵੀ ਕਿਸੇ ਦੀ ਧੀ, ਏਦਾਂ ਥੋੜਾ ਕਰੀਦਾ ਹੋਈਦਾ ਜਿੱਦਾਂ ਮੰਮੀ ਹੁਣੀ ਉੱਠ ਕੇ ਨਿੱਕੀ ਨਿੱਕੀਆਂ ਗੱਲਾਂ ਤੋਂ ਡਹਿ ਪੈਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਵੀ ਸਮਝਾਉਂਗੀ। ਜਦੋਂ ਆਪਾਂ ਇੱਥੇ ਰਹਿਣਾ ਵਾ ਤੇ ਮੈਂ ਨਹੀਂ ਜਿਹੜੇ ਸਾਲ ਛੇ ਮਹੀਨੇ ਆਪਾਂ ਰਲ ਮਿਲ ਕੇ ਕੱਢੀਏ, ਆਂਢ ਗੁਆਂਢ ਵੇਖੂਗਾ ਤੇ ਕੀ ਆਖੂਗਾ ਸਾਨੂੰ।
ਪਰ ਜਿੱਦਾਂ ਦੀਆਂ ਮੰਮੀ ਗੱਲਾਂ ਕਰਦੀ, ਮੈਨੂੰ ਤਾਂ ਲੱਗਦਾ ਮੰਮੀ ਨੇ ਹਫ਼ਤਾ ਵੀ ਨਹੀਂ ਇੱਥੇ ਨਿਕਲਣ ਦੇਣਾ ਹੈਗਾ। ਤੁਸੀਂ ਸਾਲ ਛੇ ਮਹੀਨਿਆਂ ਦੀਆਂ ਗੱਲਾਂ ਕਰਨ ਡੇ ਜੇ। ਮੰਮੀ ਨੂੰ ਸਮਝਾਉਣਾ ਹੋਵੇ ਤੇ ਤੂੰ ਉਦੋਂ ਦਾ ਸਮਝਾ ਦਿੰਦੀ, ਆਪ ਤੂੰ ਮਾਸਾ ਜਿੰਨਾ ਮੰਮੀ ਨੂੰ ਸਮਝਾਉਂਦਾ ਨਹੀਂ ਆ। ਮੈਂ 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 ਕਰਦੀਆਂ ਰਹਿੰਦੀਆਂ ਮਾਵਾਂ ਧੀਆਂ ਬੈਠੀਆਂ। ਉਦਾਂ ਉੱਤੋਂ ਬਾਪੂ ਨੇ ਵੀ ਪੈਗ ਲੱਗਾ ਹੁੰਦਾ ਤੇ ਉੱਤੋਂ ਸਗੋਂ ਹੀ ਉਹਨੂੰ ਹੋਰ ਚੁੱਕਣਾ ਦੇ ਕੇ ਸਗੋਂ ਮੇਰੀ ਬੇਇੱਜ਼ਤੀ ਕਰਵਾਉਂਦੀਆਂ। ਇਹ ਨਹੀਂ ਕਹਿਣਾ ਵੀ ਚੱਲ ਗੱਲ ਨੂੰ ਠੰਡੀ ਹੋਣ ਦਈਏ, ਮਾਤਾ ਉਦੋਂ ਤਾਂ ਨੂੰ ਚੜ੍ਹਦੀ ਆ ਤੇ ਬਾਪੂ ਉਦੋਂ ਤਾਂ ਨੂੰ। ਜੇ ਇਹਨਾਂ ਨੂੰ ਕਹੋ ਫਿਰ ਇਹਨਾਂ ਨੂੰ ਵੱਟ ਲੱਗਣਾ ਵਾ। ਆਪੇ ਸਵੇਰ ਤੋਂ ਆਪਣੀ ਪਕਾ ਲਿਆ ਕਰਨ ਰੋਟੀ, ਬਹੁਤੀ ਗੱਲ ਹੋਊਗੀ ਤੇ ਜਾਨ ਦੁਖੀ ਕੀਤੀ ਇਹਨਾਂ ਨੇ ਮੇਰੀ ਵੀ, ਆਣ ਕੇ ਇੱਥੇ ਸਿਆਪਾ ਪਾਇਆ ਮੇਰੀ ਜਾਨ ਨੂੰ।
ਜਦੋਂ ਦੀ ਦੀਪ ਗਈ ਆ ਨਾ, ਸੁੰਨ ਮਸਾਨ ਜਿਹੀ ਪਈ ਆ। ਕੁੜੀਆਂ ਖੇਡਦੀਆਂ ਮਲਦੀਆਂ ਇੱਧਰ ਵੀ ਆ ਜਾਂਦੀਆਂ ਸੀ ਤੇ ਰੌਣਕ ਜਿਹੀ ਲੱਗੀ ਰਹਿੰਦੀ ਸੀ। ਜਿੱਦਣ ਦੀ ਗਈ ਚੁੱਪ ਚਾਪ ਜਿਹੀ ਹੋਈ ਆ। ਫੋਨ ਵੀ ਨਹੀਂ ਚੁੱਕਦੀ, ਕਿੰਨੀ ਵਾਰੀ ਫੋਨ ਲਾਇਆ ਕੱਲ੍ਹ ਵੀ।
ਰੱਬ ਕਿਸੇ ਨੂੰ ਇੱਦਾਂ ਦੇ ਦਿਨ ਵਿਖਾਵੇ ਹੀ ਨਾ। ਹਰ ਇੱਕ ਦੇ ਸਿਰ ਦੇ ਸਾਈਂ ਨੂੰ ਸਲਾਮਤ ਰੱਖੇ ਪਰਮਾਤਮਾ, ਤੇ ਹਰ ਇੱਕ ਧੀ ਆਪਣੇ ਘਰ ਹੀ ਵੱਸਦੀ ਚੰਗੀ ਲੱਗਦੀ ਹੈ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸ਼ੁਕਰ ਆ ਤੂੰ ਫੋਨ ਚੁੱਕਿਆ ਵਾ। ਕੱਲ੍ਹ ਵੀ ਕਿੰਨੀ ਵਾਰੀ ਫੋਨ ਲਾਇਆ ਨਾ, ਤੂੰ ਵੇਖ ਕੇ ਬੈਕ ਕਾਲ ਹੀ ਕੀਤੀ।
ਉਹ ਦੀਦੀ, ਮੇਰੇ ਫੋਨ 'ਚ ਆ ਪੈਸੇ ਹੈ ਨਹੀਂ ਸੀ, ਮੈਂ ਬਾਅਦ 'ਚ ਵੇਖਿਆ ਤਾਂ ਹੈਗਾ ਸੀ ਫੋਨ, ਤੇ ਮੈਂ ਕਿਹਾ ਚੱਲ ਹੁਣ ਜਦੋਂ ਰੀਚਾਰਜ ਕਰਾਉਂਗੀ ਫੇਰ ਹੀ ਲਾਉਂਗੀ।
ਚੱਲ ਛੱਡ, ਮੈਨੂੰ ਪਹਿਲਾਂ ਕੁੜੀਆਂ ਦੀ ਸੁਣਾ ਵੀ ਕੁੜੀਆਂ ਠੀਕ ਆ?
ਠੀਕ ਆ, ਤੁਸੀਂ ਸੁਣਾਓ ਇੱਧਰ ਕਿੱਦਾਂ ਸਾਰੇ?
ਇੱਧਰ ਵੀ ਠੀਕ ਆ। ਯਾਦ ਆਉਣ ਡਈ ਸੀ ਤੇਰੀ ਜਿੱਦਣ ਦੀ ਤੂੰ ਗਈ ਆ ਨਾ। ਤੁਹਾਡੇ ਘਰ ਤੇ ਰੌਣਕ ਜਿਹੜੀ ਘਟੀ ਘਟੀ ਆ, ਆ ਸਾਡੇ ਘਰ ਵੀ ਸੁੰਨ ਮਸਾਨ ਪਈ ਆ। ਬਾਹਰੋਂ ਕੱਪੜੇ ਲਾਹ ਕੇ ਲਿਆਈ ਆ ਤੇ ਚੇਤਾ ਆਇਆ ਵੀ ਰੀਤ ਇਹ ਵੇਲੇ ਮੇਰੇ ਵੱਲ ਵੇਖ ਕੇ ਪਿੱਛੇ ਦੌੜਦੀ ਹੁੰਦੀ ਸੀ।
ਆਹੋ, ਉਹ ਤੇ ਗੱਲ ਹੈਗੀ ਆ।
ਦਾਦੀ ਇਹਦੀ ਵੀ ਅੱਜ ਆਈ ਸੀ।
ਤੇ ਅੱਛਾ, ਉਹ ਪੁੱਛਣ ਲੱਗੀ ਸੀ ਮੈਂ ਮੰਮੀ ਨੀ ਆਏ।
ਮੈਂ ਉਹੀ ਤੈਨੂੰ ਕਹਿਣਾ ਸੀ ਵੀ ਮਨ ਖਰਾਬ ਜਿਹਾ ਕਰਦੀ ਸੀ ਵਿਚਾਰੀ, ਕਿਸੇ ਦਿਨ ਕੁੜੀਆਂ ਨੂੰ ਨਾਲ ਲੈ ਕੇ ਆਵੀਂ ਤੇ ਆਣ ਕੇ ਮਿਲ ਜੀ।
ਦੀਦੀ, ਮੇਰੇ ਨਾਲ ਵੀ ਮੰਮੀ ਨੇ ਫੋਨ ਤੇ ਜਦੋਂ ਗੱਲ ਕੀਤੀ ਉਦੋਂ ਹੀ ਕਿਹਾ ਵੀ ਸਾਡਾ ਜੀਅ ਨਹੀਂ ਲੱਗਦਾ, ਤੇ ਤੁਸੀਂ ਮੰਮੀ ਨੂੰ ਕਿਹੋ ਵੀ ਉਹ ਆਪ ਆਣ ਕੇ ਮੈਨੂੰ ਮਿਲ ਕੇ ਜਾਣ। ਮੈਂ ਜਿੱਦਣ ਦੀ ਇੱਥੇ ਆਈ ਆ, ਮੈਂ ਤਾਂ ਇੱਥੋਂ ਨਾਲੋਂ ਵੀ ਜ਼ਿਆਦਾ ਔਖੀ ਹੋ ਗਈ ਆ।
ਕਿਉਂ ਦੀਪ, ਇਹੋ ਜਿਹੀ ਕਿਹੜੀ ਗੱਲ ਆ?
ਤੁਸੀਂ ਆ ਗੱਲ ਨਾ ਕਰਿਓ ਕਿਸੇ ਕੋ, ਤੁਹਾਡੇ ਨਾਲ ਤਾਂ ਮੈਂ ਆਪਣੇ ਦਿਲ ਦੀ ਹਰ ਗੱਲ ਕਰ ਲੈਂਦੀ ਆ।
ਹੂੰ।
ਇੱਥੇ ਦਵਿੰਦਰ ਨਹੀਂ ਜੀਣ ਦਿੰਦੀ ਤੇ ਇੱਥੇ ਉਹੋ ਜਿਹੀ ਮੇਰੀ ਭਰਜਾਈ, ਉਹ ਨਹੀਂ ਜੀਣ ਦਿੰਦੀ।
ਹੂੰ।
ਬੜਾ ਹੀ ਕੁਝ ਹੁੰਦਾ ਵਾ, ਕੁੜੀਆਂ ਤੋਂ ਨੱਕ ਬੁੱਲ ਵੱਟਦੀ ਆ।
ਹਾਏ ਹਾਏ, ਤੇਰੀ ਕਿਸਮਤ 'ਚ ਇਹੋ ਕੁਛ ਹੀ ਲਿਖਿਆ ਵਾ।
ਬੜਾ ਹੀ ਔਖਾ ਹੋ ਗਿਆ ਵਾ।
ਹੂੰ।
ਰੀਤ ਤੁਹਾਨੂੰ ਪਤਾ ਸ਼ੈਤਾਨੀ ਬਥੇਰੀ ਕਰਦੀ ਆ।
ਹਾਵੇ ਰੌਲੀ ਪਾਉਣ ਡਈ ਪਿੱਛੇ, ਮੈਂ ਕਿੰਨੇ ਦਿਨਾਂ ਬਾਅਦ ਆਵਾਜ਼ ਸੁਣੀ ਆ।
ਤੇ ਆਹੋ, ਏਦਾਂ ਹੀ ਆ, ਨਿਆਣੀ ਆ ਵਿਚਾਰੀ। ਤੇ ਸਿੰਮੂ ਨੂੰ ਆਂਦੀ ਆ ਵੀ ਕੰਮ ਕਰਾ, ਕੰਮ ਤੋਂ ਤੇ ਇੱਥੇ ਰੌਲਾ ਸੀ, ਮੈਂ ਨੀ ਨਿਆਣੀਆਂ ਪੜ੍ਹ ਲੈਣ, ਕੰਮ ਤੇ ਸਾਰੀ ਉਮਰ ਹੀ ਕਰਨਾ।
ਹੂੰ।
ਤੇ ਉਹੋ ਹੀ
ਇਹ ਕਿਸਮਤ ਹੁੰਦੀ ਆ, ਜੇ ਕਰਮਾਂ 'ਚ ਸੁੱਖ ਹੁੰਦਾ ਤਾਂ ਫਿਰ ਤੈਨੂੰ ਇੱਥੇ ਨਾ ਮਿਲਦਾ। ਤਪਦੀ ਮਿੱਟੀ ਲਾਈ ਓਦਾਂ ਹੀ ਰੱਬ ਨੇ ਤੈਨੂੰ।
ਸੱਚ ਸਹੀ ਗੱਲ ਆ, ਤੇ ਕਿਸੇ ਨੇ ਸੱਚ ਹੀ ਕਿਹਾ ਵਾ ਵੀ ਧੀਆਂ ਨੂੰ ਸੁੱਖ ਮਿਲਣਾ ਹੋਵੇ ਤੇ ਪਹਿਲੀ ਵਾਰ ਹੀ ਮਿਲ ਜਾਂਦਾ, ਮੁੜ ਕੇ ਭਾਵੇਂ ਦਸ ਘਰ ਲੱਭ ਲਓ, ਨਹੀਂ ਮਿਲਦਾ।
ਉਹੀ ਨਾ।
ਮੇਰਾ ਤੇ ਮਾਂ ਪਿਓ ਵੀ ਮੇਰੇ ਕਰਕੇ ਬੁਰਾ ਬਣ ਡਿਆ ਜੇ। ਹੁਣੇ ਹੁਣੇ ਆ ਤੁਹਾਡਾ ਫੋਨ ਹੁਣ ਆਇਆ ਦੋ ਮਿੰਟ ਪਹਿਲਾਂ, ਕੁੜੀ ਤੋਂ ਡਈ ਸੀ ਤਾਂ ਠਾਂ ਹੁਣ ਤੇ ਮੰਮੀ ਵੀ ਬੋਲਣ ਡਏ ਸੀ। ਮੈਂ ਤੇ ਬਥੇਰਾ ਮੰਮੀ ਨੂੰ ਕਹਿੰਦੀ।
ਇਹਨਾਂ ਗੱਲਾਂ ਤੋਂ ਹੀ ਵੇਖ ਲਾ ਦਿਲ ਡਰਦਾ ਹੀ ਉਹ ਤੇ ਉਹ ਹੋ ਕੇ ਰਹਿੰਦੀਆਂ।
ਉਹ ਹੋ ਕੇ ਰਹਿੰਦੀ ਆ। ਮੈਂ ਤੇ ਆਪ ਸੋਚਣ ਡਈ ਆ ਵੀ ਮੈਂ ਕਿਹੜੇ ਖੂਹ 'ਚ ਲੈ ਕੇ ਜਾਵਾਂ ਕੁੜੀਆਂ ਨੂੰ, ਡੁੱਬ ਮਰਾਂ ਮੇਰੀਆਂ ਧੀਆਂ ਵਿਚਾਰੀਆਂ।
ਚੱਲ ਕੋਈ ਨੀ ਦੀਪ, ਮੇਰੀ ਗੱਲ ਸੁਣ, ਤੂੰ ਆਪਣਾ ਟਾਈਮ ਕੱਢਣਾ ਨੀਵੀਂ ਹੋ ਕੇ ਕੱਢ ਲੈ, ਕੋਈ ਗੱਲ ਨੀ।
ਹਮ। ਮੈਂ ਤੇ ਬਥੇਰਾ ਦੀਦੀ, ਮੈਂ ਤੇ ਬਥੇਰਾ ਆਨੀ ਆ, ਮੈਂ ਤੇ ਭਾਬੀ ਦੇ ਗਾੜੀ ਵੀ ਹੱਥ ਜੋੜਦੀ ਆ ਵੀ ਭਾਬੀ ਮੇਰੇ ਦੇਣੇ ਆ, ਲੰਘ ਲੈਣ ਦੋ ਔਖੇ ਸੌਖੇ।
ਹੂੰ।
ਸਾਰਿਆਂ ਦੇ ਤਰਲੇ ਕੱਢਦੀ ਆ, ਪਰ ਮੈਂ ਕੀ ਕਰਾਂ, ਮੈਨੂੰ ਤੇ ਆਪ ਨੀ ਸਮਝ ਆਉਂਦੀ ਵੀ ਰੱਬਾ ਕਿੱਥੇ ਬਹਿ ਕੇ ਲੇਖ ਲੇਖ ਛੱਡੇ ਈ ਸਾਡੇ ਮਾਵਾਂ ਧੀਆਂ ਦੇ।
ਓਦਾਂ ਨਾ ਸੁਣ ਕੇ ਦੁੱਖ ਜਿਹਾ ਲੱਗਾ। ਮੈਂ ਤਾਂ ਸੋਚਿਆ ਸੀ ਚਲੋ ਪੇਕੇ ਘਰ ਜਾ ਕੇ ਤੇ ਥੋੜ੍ਹੀ ਸੌਖੀ ਹੋ ਜਾਏਗੀ, ਤੇਰਾ ਟਾਈਮ ਚੰਗਾ ਲੰਘ ਜੂਗਾ, ਪਰ ਏਦਾਂ ਦਾ ਬੜਾ ਔਖਾ ਵਾ। ਓਦਾਂ ਨਾ ਜੇ ਤੂੰ ਆਪ ਇੱਥੇ ਆਉਂਦੀ ਨਾ ਤੇ ਮੈਨੂੰ ਵੀ ਮਿਲ ਗਿਲ ਲੈਣਾ ਸੀ, ਮੇਰਾ ਵੀ ਮਿਲਣ ਨੂੰ ਜੀਅ ਕਰਦਾ ਸੀ।
ਸੋਚਿਆ ਤੇ ਮੈਂ ਵੀ ਸੀ। ਤੇ ਤੁਸੀਂ ਵੀ ਆ ਜਿਓ ਦੀਦੀ, ਦੱਸ ਤੁਸੀਂ ਇੱਥੇ ਕਿਹੜਾ ਵੀ ਤੁਹਾਨੂੰ ਕੋਈ ਨਾ ਵਾ ਆਉਣ ਤੋਂ।
ਹਮ। ਉਹ ਤਾਂ ਚੱਲ ਕੋਈ ਨੀ, ਆ ਜੂੰਗੀ ਮੈਂ। ਚਲੋ ਕੋਈ ਨੀ, ਮੈਂ ਦੇ ਦੂੰਗੀ ਸੁਨਾ ਉਹਨਾਂ ਨੂੰ। ਮੈਨੂੰ ਉਹ ਵੀ ਕਹਿਣ ਡਏ ਸੀ, ਮੈਂ ਇਹਨੂੰ ਕਿੰਨੀ ਵਾਰੀ ਕਿਹਾ ਦਵਿੰਦਰ ਨੂੰ ਫੋਨ ਲਾ ਤੇ ਲਾ ਕੇ ਨੀ ਦਿੱਤਾ, ਤੇ ਫੋਨ ਲਾ ਕੇ ਦੀਪ ਨੂੰ ਕਹੀਂ ਵੀ ਮੈਨੂੰ ਮਿਲ ਜੇ ਆਣ ਕੇ।
ਹੂੰ।
ਕੋਈ ਨੀ, ਮੈਂ ਉਹਨਾਂ ਨੂੰ ਕਹਿ ਦੂੰਗੀ, ਆਪ ਹੀ ਹੋ ਆਉਣਗੇ।
ਚੱਲ ਨਾ ਹੋਊਗਾ ਆ ਤੇ ਤੁਸੀਂ ਨਾਲ ਹੀ ਆ ਜਿਓ ਮੰਮੀ ਦੇ, ਓਦਾਂ ਨਾ ਘਰੋਂ ਕਰ ਲੈਣੀ ਕੱਲਿਆਂ ਨੇ।
ਚੱਲ ਏਦਾਂ ਕਰ ਲਾਂਗੇ।
ਆਹੋ, ਕਰ ਲਿਓ ਭਾਜੀ ਨਾਲ ਗੱਲ। ਹੋਰ ਭਾਜੀ ਠੀਕ ਠਾਕ ਆ?
ਸਭ ਠੀਕ ਆ, ਵਧੀਆ ਵਾ।
ਹੂੰ, ਚਲੋ ਠੀਕ ਹੈ ਦੀਦੀ, ਫਿਰ ਮੈਂ ਰੀਤ ਦੁੱਧ ਮੰਗਣ ਦੀ ਪਿਆ ਲਾਂ।
ਚੰ ਚੰਗਾ।
Okay bye.